ਆਨ ਕਹਿੰਦੇ ਸ਼ਾਲੀ ਤੂੰ ਆ ਬੈਠੋ ਇਦਾਂ ਕਰਕੇ ਕਹਿੰਦੇ ਚੱਲੀ ਕਿਹਾ ਚੱਲੀ ਕਿਹਾ ਹਾਂ ਮੈਂ ਦੱਸੋ ਉਹਨਾਂ ਹੁੰਦੇ ਪੈਰ ਤੇ ਗੋਲੀ ਮਾਰਦੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਤੇ ਸ਼ਾਲੀ ਵੀਰ ਭੱਜੇ ਸ਼ਾਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦਾਨ ਤੋਂ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮੁੱਲ ਨਾਲ ਭੱਜ ਕੇ ਗੋਲੀਆਂ ਮਾਰ ਕੇ ਉਹਨਾਂ ਨੇ ਮਿਲੋ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਦਾ ਸੀ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀਗੇ ਅਲੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾ ਜੇ ਤੇ ਆਪਣਾ ਬੁਰਸਾ ਆਪਣੇ ਮੈਲ ਗ੍ਰਾਉਂਡ ਦੇ ਕੋਲ ਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉੱਤਰਦੇ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਫਿਰ ਸ਼ਾਲੀ ਵੀਰ ਭੱਜੇ ਸ਼ਾਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਜਰ ਤੋਂ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮੋਲਣਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨੇ ਤਿੰਨ ਸੀਗੇ ਲੈਸ ਕੁਝ ਕੀ ਕੀ ਪਾਇਆ ਸੀ ਉਹਨਾਂ ਨੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਉਹਨਾਂ ਦਾ ਮੂੰਹ ਸਿਰ ਵੱਧਾ ਸੀ ਜੈਕਟਾ ਢੋਡੀਆਂ ਪਈਆਂ ਸੀ ਜਦੋਂ ਆਏ ਸੀ ਉਹ ਕੀ ਕਹਦੇ ਯਕੀ ਬੋਲੇ ਆਣ ਕਹਿੰਦੇ ਸ਼ਾਲੀ ਤੂੰ ਆ ਬੈਸੋ ਇਦਾਂ ਕਰਕੇ ਕਹਿੰਦੇ ਸੀ ਚੱਲੀ ਕਿਹਾ ਚੱਲੀ ਕਹਿੰਦਾ ਹਾਂ ਮੈਂ ਦੱਸੋ ਤੋ ਨਾ ਹੁੰਦੇ ਪੈਰ ਤੇ ਗੁਲੀ ਮਾਰਦੀ ਤਿੰਨੇ ਮੁੰਡੇ ਆਏ ਵੀ ਜਾਂ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀ ਗੋਲੀਆਂ ਮੈਂ ਕਿੱਧਰੋਂ ਭਜੇ ਗੋਲੀਆਂ ਮਾਰ ਕੇ ਭਾਜੀ ਉਹ ਭਜੇ ਬੇਬੇ ਨਾਨ ਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਭਜੇ ਬੇਬੇ ਨਾਨ ਕੀ ਵੱਲੋਂ ਜਿਹੜਾ ਚੜਦੀ ਨਹੀਂ ਚੜਾਈ ਦੀ ਉਧਰੋਂ ਭਜੇ ਕੌਣ ਚੁੱਕੇ ਲੈ ਗਿਆ ਉਹਨੂੰ ਫੇਰ ਕਹਿੰਦਾ ਸ਼ਾਲੀ ਵੀ ਮੈਂ ਚੁ ਤੈਨੂੰ ਵੀ ਤਾਂ ਕੋਈ ਨਹੀਂ ਕੋਈ ਅਸ਼ੀਕੀ ਤੇ ਰੋਲੀ ਕੋਈ ਆ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਮਗਰ ਉਹ ਮੇਰੇ ਨਾਲੋਂ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਫ ਜਗ੍ਹਾ ਤੇ ਮਾਰ ਹਣਾ ਮੈਂ ਕਿ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਉਹ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਰੀ ਦੇ ਹੁਣ ਚਲੋ ਠੀਕ ਜੇ ਤੇ ਬਾਕੀ ਦੇਖੋ ਕੀ ਬੰਦਾ ਜੀ ਕੋਈ ਪੁਲਿਸ ਨੂੰ ਪੋਲਟ ਕਰਕੇ ਦਿੱਤੀ ਹਾਂਜੀ ਹਾਂਜੀ ਰਿਪੋਰਟ ਦਿੱਤੀ ਹਾਂਜੀ ਹਾਂਜੀ ਮੈ ਲਗਰਾਉਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਖੁੰਡੇ ਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ ਦੀ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਰਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਨੇ ਜਿਹੜੇ ਮੁੰਡੇ ਦੇ ਜਿਹੜਾ ਇੰਜਰਡ ਹੋਇਆ ਉਹ ਹੀ ਇਹਨਾਂ ਦੇ ਨਾਲ ਸੀ ਜਿਹਨੇ ਗੋਪਰਾ ਉਹ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਗਰਾਉਂਡ ਚ ਆਇਆ ਤੇ ਉਹਦੇ ਨਾਲ ਫਾਇਰ ਇੰਜਰੀ ਕੀਤੀ ਸੀ ਸਪੀਨਲ ਲੋਕਲ ਫਾਇਰਮਨ ਵਾਲੇ ਸਾਰ ਵਾਲੇ ਤਿੰਨ ਜਣੇ ਸੀ ਟੋਟਾ ਕੋਈ ਕੱਪੂ ਆ ਮਨੂ ਬਸ ਨਹੀਂ ਇਨਵੈਸਟੀਗੇਸ਼ਨ ਕਰ ਰਹੇ ਆ ਗੱਲ ਦੀ ਗੱਲ ਆਜਣਗੀ ਕਿੰਨੇ ਵਾਰ ਕੀਤੇ ਸੀ ਸਰ ਸਾਰ ਉਹਨਾਂ ਚਾਰ ਕੀਤੇ ਸੀ ਸਰ ਕੱਲ ਰਾਤੀ ਵੀ ਦਾਦੇ ਕੋਈ ਗੋਲੀ ਚਲੇ ਗਈ ਕੋਈ ਜੀਨ ਪੜੀ ਕੋਈ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਇਹ ਉਸ ਨਾਲ ਰਿਲੇਟਡ ਆ ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਤਾਂ ਕੋਈ ਸ਼ਰਾਬ ਲੱਭਾਏ ਬਸ ਲੱਗ ਲੱਗ ਕਰ ਹੀ ਰਹੇ ਆ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਆਂ ਕਰ ਰਹੇ ਹਾਂ ਹੋਰ ਡਰਾਮਾ ਕਰਦੇ ਆ ਹਾਂ ਕਰ ਰਹੇ ਆ ਕਰ ਟੋਟਲੀ ਸਰਾਸ ਕਿ ਸਾਬ ਲੋਕੀ ਕਰ ਰਿਹਾ ਕਿ ਕੀ ਹੋ ਗਿਆ ਅਪਰਚਾ ਦਜੀ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਰੈਸਟ ਕਰ ਰਹੇ ਆ